ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਦੇ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਦੇ ਬਾਰੇ। ਆਓ PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ ਅਤੇ ਆਪਸੀ ਮੇਲ ਬਾਰੇ। ਦੂਜਾ ਜਾਣਾਂਗੇ ਪੰਜੀ ਹਜ਼ਾਰ ਤੋਂ ਵੱਧ ਲਾਵਾਰਿਸ ਲਾਸ਼ਾਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਿਊਰੋ ਬਾਰੇ। ਤੀਜਾ, ਜਥੇਦਾਰ ਕੁਲਦੀਪ ਸਿੰਘ ਗੜਗੰਜ ਵੱਲੋਂ ਪੰਜਾਬ ਵਿੱਚ ਹੜ੍ਹ ਦੇ ਕਾਰਨ ਬਾਰੇ ਚੁੱਕਿਆ। ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਇਸ ਸਮੇਂ ਤੇ ਜੰਮੂ ਕਸ਼ਮੀਰ ਅਤੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਬਹੁਤ ਭਾਰੀ ਤਬਾਹੀ ਮਚਾਈ ਹੋਈ ਹੈ। ਲਗਭਗ ਪਿਛਲੇ ਦੋ ਹਫ਼ਤਿਆਂ ਤੋਂ ਵੀ ਵੱਧ ਇਹ ਹੜ੍ਹ ਸਰੀਰਕ ਅਤੇ ਆਰਥਿਕ ਪੱਖ ਤੋਂ ਲੋਕਾਂ ਦਾ ਬਹੁਤ ਨੁਕਸਾਨ ਕਰ ਰਹੇ ਨੇ, ਪਰ ਪੰਜਾਬ ਵਾਸੀਆਂ ਅਤੇ ਪ੍ਰਮੁੱਖ ਸੰਸਥਾਵਾਂ ਨੇ ਮਿਲ ਕੇ ਇਸ ਮੁਸੀਬਤ ਦੇ ਸਾਹਮਣੇ ਢਾਲ ਬਣ ਕੇ ਖੜ੍ਹੇ ਰਹਿਣ ਦਾ ਪ੍ਰਣ ਕੀਤਾ ਹੈ, ਜੋ ਅੱਜ ਸਮੁੱਚੇ ਤੌਰ ਤੇ ਸਪਸ਼ਟ ਹੈ। ਜਿੱਥੇ ਇੱਕ ਪਾਸੇ ਪੰਜਾਬ ਵਾਸੀ ਆਪਣੇ ਹਿੱਕਾਂ ਤੇ ਇਸ ਹੜ੍ਹ ਰੂਪੀ ਮਾਰ ਨੂੰ ਸਹਿ ਰਹੇ ਨੇ, ਉੱਥੇ ਰਾਜਸੀ ਸਰਕਾਰਾਂ ਇਸ ਨੂੰ ਕਿਵੇਂ ਨਜ਼ਰਅੰਦਾਜ਼ ਕਰ ਰਹੇ ਹਨ, ਜਾਣਦੇ ਹਾਂ ਇਸ ਵਿਸ਼ੇਸ਼ ਰਿਪੋਰਟ ਰਾਹੀਂ PRABJOT SINGH ਜੀ ਪਾਸੋਂ।
ਪੰਜਾਬ ਸੀਆਂ ਤੇਰਾ ਗੁਰੂ ਹੀ ਰਾਖਾ। ਪੰਜਾਬ ਦੀ ਧਰਤੀ ਦੇ ਗੁਰੂ ਦੀ ਚਰਨ ਛੋਹ ਤੇ ਵੱਧਦੀ ਹੈ। ਇਹ ਸਪਸ਼ਟ ਤੌਰ ਤੇ ਅੱਜ ਪਰਤੱਖ ਸਾਹਮਣੇ ਨਜ਼ਰ ਆ ਰਿਹਾ ਹੈ। ਭੱਠੀਆਂ ਤੇ ਚੌਕੀਆਂ ਵਿੱਚੋਂ ਪੰਜਾਬ ਪ੍ਰਫੁੱਲਤਾ ਹੋਇਆ ਕਰੜੇ ਦੁੱਖ ਦੇ ਵਿੱਚੋਂ ਖੇੜਾ ਪ੍ਰਾਪਤ ਕਰਨਾ ਤੇ ਪੰਜਾਬ ਦੇ ਨਾਲ ਜੁੜਿਆ। ਇਸ ਕੜੀ ਦੇ ਵਿੱਚ ਵੀ ਰਾਜ ਪੱਧਰ ਦੇ ਉੱਪਰ ਬੈਠੇ ਹੋਏ ਰਾਜ ਸਰਕਾਰ ਜ਼ਮੀਨੀ ਪੱਧਰ ਤੇ ਖੋਖਲੀ ਹੋ ਚੁੱਕੀ ਹੈ ਤੇ ਕੇਂਦਰ ਸਰਕਾਰ ਨੂੰ ਡੁੱਬਦੇ ਖੇਤ ਖੁਸ਼ ਕਰ ਰਹੇ ਹਨ। ਉਸ ਮੌਕੇ ਪੰਜਾਬ ਦੀ ਧੁਰ ਦੇ ਨਾਲ ਜੁੜੀ ਆਤਮ ਸ਼ਕਤੀ ਪੰਜਾਬ ਨੂੰ ਚਲਾ ਰਹੀ ਹੈ। ਇਸ ਆਤਮ ਸ਼ਕਤੀ ਨੂੰ ਤੋੜਨ ਦੇ ਲਈ ਕਦੇ ਨਸ਼ੇ, ਕਦੇ ਟੇਰੇ, ਕਦੇ ਆਪਸੀ ਵਿਗਾੜ ਨੂੰ ਪਾ ਕੇ ਬਹੁਤ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਜ ਚੜ੍ਹਦੀ ਕਲਾ ਤੇ ਇੱਕ ਦੂਜੇ ਦੇ ਬਲ ਦੀ ਪ੍ਰਦਰਸ਼ਨੀ ਫਿਰ ਪੰਜਾਬ ਵੱਲੋਂ ਸਮੁੱਚੇ ਸੰਸਾਰ ਨੂੰ ਦੇ ਕੇ ਦਰਸਾ ਦਿੱਤਾ ਗਿਆ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਕਈ ਵਾਰ ਅਸੀਂ ਆਪਣੀ ਸੰਸਥਾਵਾਂ ਨੂੰ ਨਿਖੇੜਨ ਦੇ ਵਿੱਚ ਮਿੰਟ ਨਹੀਂ ਲਾਉਂਦੇ। ਜਿੱਥੇ ਗੱਲ ਵਿਰੋਧ ਦੀ ਆਵੇਗੀ, ਉੱਥੇ ਹਮੇਸ਼ਾ ਸੱਚਾਈ ਦੀ ਗੱਲ ਵੀ ਆਵੇਗੀ, ਪਰ ਇਸ ਦਾ ਅਸੀਂ ਇੱਕ ਖਾਸ ਖਿਆਲ ਰੱਖਿਆ ਕਰੀਏ ਕਿ ਸਾਡੇ ਵਿਰੋਧ ਦਾ ਕੋਈ ਸਰਕਾਰੀ ਪੱਧਰ ਫਾਇਦਾ ਨਾ ਚੁੱਕੇ। ਕੇਂਦਰ ਸਰਕਾਰ ਸਿੱਖਾਂ ਦੀ ਕੇਂਦਰੀ ਸੰਸਥਾਵਾਂ ਨੂੰ ਸਿੱਖਾਂ ਦੇ ਭਰੋਸੇ ਤੋਂ ਦੂਰ ਕਰਨ ਦੇ ਲਈ ਹਰ ਸੰਭਵ ਯਤਨ ਕਰਦੀ ਹੈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਨਿਭਾਏ ਜਾ ਰਹੇ ਕਾਰਜ ਵਾਕਿਆ ਹੀ ਇਹ ਦੱਸਦੀ ਹੈ ਕਿ ਸਿੱਖਾਂ ਦੀ ਇਹ ਕੇਂਦਰੀ ਸੰਸਥਾ ਸਿੱਖ ਭਰੋਸੇ ਅਤੇ ਆਸ਼ੇ ਦੇ ਨਾਲ ਕੰਮ ਕਰਨ ਦੀ ਸਮਰੱਥਾ ਰੱਖਦੀ ਹੈ। ਇਸ ਨੂੰ ਮਜ਼ਬੂਤ ਕਰਨਾ ਸਾਡਾ ਸਾਰਿਆਂ ਦਾ ਮੁੱਖ ਫਰਜ਼ ਹੈ। ਉਹ ਜਿਹੜੇ ਸ਼ਾਹਾਂ ਨੂੰ ਚਮਕਾਉਣਾ ਪੰਜਾਬ ਦੀ ਖੂਨ ਦੀ ਨਿਸ਼ਾਨੀ ਹੈ, ਇਹ ਵੇਲਾ ਹੀ ਸਾਨੂੰ ਚੇਤੇ ਕਰਾਉਂਦਾ ਹੈ ਕਿ ਜਿਸ ਸਿਆਸੀ ਦੌੜ ਤੇ ਆਪਸੀ ਖਿੱਚੋਤਾਣ ਵਿੱਚ ਪੰਜਾਬ ਨੂੰ ਲਗਾਉਣ ਦੀ ਅਤੇ ਉਲਝਾਉਣ ਦੀ ਸਾਜ਼ਿਸ਼ ਕੀਤੀ ਜਾਂਦੀ ਹੈ ਤੇ ਇਸ ਦੇ ਬਿਪਤੇ ਦੇ ਵਿੱਚ ਇਸ ਨੂੰ ਲਾਵਾਰਿਸ ਵਾਂਗੂ ਸੁੱਟ ਦਿੱਤਾ ਜਾਂਦਾ ਹੈ, ਜ਼ਾਹਿਰ ਕਰਦਾ ਹੈ ਕਿ ਪੰਜਾਬ ਦੀ ਧਰਤੀ ਕਿਸੇ ਦੀ ਉੱਪਰਹੀਨਕ ਸੋਚ ਦੀ ਕਾੜਤ ਨਾਲ ਨਹੀਂ ਚੱਲ ਸਕਦੀ। ਪੰਜਾਬ ਦਾ ਰਾਜ ਸ਼ਾਸਨ ਗੁਰੂ ਪਿਤਾ ਨੇ ਆਪ ਖਾਲਸੇ ਦੀ ਝੋਲੀ ਪਾਇਆ ਹੈ। ਪੰਜਾਬ ਵਿੱਚ ਵੱਧ ਰਹੀ ਨਸਲ ਖਾਲਸਾਈ ਸੁਰਤ ਦੀ ਰਾਜ ਨੂੰ ਸਮਰਪਣ ਕਰਕੇ ਕੇਂਦਰ ਕੋਲ ਜਾਣ, ਜਿਹੜਾ ਸਾਰੇ ਹੀ ਮਨੂਵਾਦੀ ਸੋਚ ਦੇ ਗ੍ਰਹਿਣ ਤਲੇ ਦੱਬ ਰਹੀ ਨੀਤੀਆਂ ਨੂੰ ਜਵਾਬ ਦੇਵੇਗਾ ਕਿ ਵਿਸ਼ਵ ਵਿਆਪੀ ਸਰਵੋੱਚਮਤਾ ਸਰਵੋੱਚਮਤਾ ਦੇ ਵਿੱਚ ਪੰਜਾਬ ਆਪਣਾ ਆਜ਼ਾਦ ਸਵਰਾਜ ਦਾ ਹੱਕ ਰੱਖਦਾ ਹੈ। ਇਹ ਵੇਲਾ ਦੱਸਣ ਦਾ ਹੈ ਕਿ ਹਰ ਚੜ੍ਹਦੇ ਹੋਏ ਪਾਣੀਆਂ ਦੀਆਂ ਨਹਿਰਾਂ ਨੂੰ ਪੰਜਾਬ ਵਾਸੀ ਆਪਣੇ ਹਿੱਕਾਂ ਤੇ ਬੰਨਾਂ ਨਾਲ ਬੰਦ ਕਰਨ ਦੀ ਤਾਕਤ ਰੱਖਦਾ ਹੈ। ਆਓ ਰਲ ਮਿਲ ਕੇ ਇਸ ਪੰਜਾਬ ਦੀ ਤਾਕਤ ਬਣ ਕੇ ਇਸ ਨੂੰ ਗੁਰੂ ਜੀ ਦੇ ਸੱਚੇ ਆਦਰਸ਼ ਦਾ ਕੇਂਦਰ ਬਣਾ ਕੇਂਦਰ ਬਣਾਈਏ।
ਉਜਾੜੇ ਦੇ ਕਈ ਸੰਤਾਪ ਨੂੰ ਆਪਣੇ ਸੀਨੇ ਤੇ ਹੰਢਾ ਕੇ ਪੰਜਾਬ ਨੇ ਹਮੇਸ਼ਾ ਹੀ ਆਪਣੇ ਆਪ ਨੂੰ ਉਭਾਰਿਆ ਹੈ। ਨਾ ਕੇਵਲ ਆਪਣੇ ਆਪ ਨੂੰ, ਸਗੋਂ ਜਿੱਥੇ ਵੀ ਇਹ ਭਾਰੀ ਮੁਸੀਬਤ ਬਣੀ, ਹਮੇਸ਼ਾ ਹੀ ਪੰਜਾਬ ਅਤੇ ਸਿੱਖਾਂ ਨੇ ਅੱਗੇ ਆ ਕੇ ਸਾਰਿਆਂ ਦੀ ਭਲਾਈ ਦੇ ਲਈ ਕਾਰਜ ਕੀਤੇ। ਪਰ ਅੱਜ ਇਸ ਬਿਪਤਾ ਸਮੇਂ ਸਰਕਾਰੀ ਰਵੱਈਆ ਸਪਸ਼ਟ ਕਰਦਾ ਹੈ ਕਿ ਕੇਂਦਰੀ ਨੀਤੀਆਂ ਪੰਜਾਬ ਦੇ ਲਈ ਸਾਰਥਕ ਨਹੀਂ ਹਨ।
ਅੱਗੇ ਵਧਦੇ ਹਾਂ। ਛੇ ਸਤੰਬਰ ਉੱਨੀ ਸੌ ਪਚਾਨਵੇਂ ਦਾ ਉਹ ਦਿਨ ਜਦੋਂ ਲੋਕ ਭਲਾਈ ਮਾਨਵਤਾ ਦੀ ਸੱਚੀ ਆਵਾਜ਼ ਨੂੰ ਦਬਾਉਣ ਹਿੱਤ ਨੀਚ ਵਰਤਾਰਾ ਕਰਦੇ ਹੋਏ ਪੰਜੀ ਹਜ਼ਾਰ ਤੋਂ ਵੱਧ ਲਾਵਾਰਿਸ ਲਾਸ਼ਾਂ ਲਾਸ਼ਾਂ ਪਹਿਚਾਣ ਕਰਾਉਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਆਪਣੇ ਘਰ ਤੋਂ ਦਿਨ ਦਿਹਾੜੇ ਚੁੱਕ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਜਾਣਦੇ ਹਾਂ ਐਸੇ ਮਹਾਨ ਯੋਧੇ ਬਾਰੇ ਇਸ ਵਿਸ਼ੇਸ਼ ਰਿਪੋਰਟ ਰਾਹੀਂ ਹਰਸ਼ਦੀਪ ਕੌਰ ਜੀ ਪਾਸੋਂ।
ਲਾਵਾਰਸਾਂ ਦੇ ਵਾਰਿਸ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦਾ ਨਾਮ ਪੰਜਾਬ ਦੇ ਇਤਿਹਾਸ ਵਿੱਚ ਇੱਕ ਅਜਿਹਾ ਨਾਮ ਹੈ ਜੋ ਸੱਚਾਈ, ਹਿੰਮਤ ਅਤੇ ਇਨਸਾਫ ਦਾ ਅਟਲ ਪ੍ਰਤੀਕ ਹੈ। ਉਹਨਾਂ ਨੂੰ ਲਾਵਾਰਸਾਂ ਦੇ ਵਾਰਿਸ ਕਿਹਾ ਜਾਂਦਾ ਹੈ ਕਿਉਂਕਿ ਉਹਨਾਂ ਨੇ ਉਹਨਾਂ ਪਰਿਵਾਰਾਂ ਦੀ ਆਵਾਜ਼ ਉਠਾਈ ਜੋ ਆਪਣੇ ਪਿਆਰਿਆਂ ਨੂੰ ਪੁਲਿਸ ਦੀਆਂ ਨਕਲੀਆਂ ਮੁਕਾਬਲਿਆਂ ਅਤੇ ਗੁੰਮਸ਼ੁਦਾ ਕਰਨ ਦੀਆਂ ਨੀਤੀਆਂ ਕਰਕੇ ਖੋ ਬੈਠੇ ਸਨ। ਭਾਈ ਜਸਵੰਤ ਸਿੰਘ ਖਾਲੜਾ ਦਾ ਜਨਮ ਉੱਨੀ ਸੌ ਬਵੰਜਾ ਵਿੱਚ ਅੰਮ੍ਰਿਤਸਰ ਦੇ ਨੇੜੇ ਖਾਲੜਾ ਪਿੰਡ ਵਿੱਚ ਹੋਇਆ। ਉਹ ਬਚਪਨ ਤੋਂ ਹੀ ਦਿਆਲੂ, ਨਿਡਰ ਅਤੇ ਇਨਸਾਨੀਅਤ ਪ੍ਰੇਮੀ ਸਨ। ਵੱਡੇ ਹੋਣ ਉਪਰੰਤ ਉਹਨਾਂ ਨੇ ਪੰਜਾਬ ਵਿੱਚ ਉੱਨੀ ਸੌ ਅੱਸੀ ਤੋਂ ਨੱਬੇ ਦੇ ਦੌਰਾਨ ਹੋ ਰਹੀਆਂ ਮਾਨਵ ਅਧਿਕਾਰਾਂ ਦੀਆਂ ਉਲੰਘਣਾਵਾਂ ਦੀ ਜਾਂਚ ਸ਼ੁਰੂ ਕੀਤੀ। ਖਾਸ ਤੌਰ ਤੇ ਉਹਨਾਂ ਨੇ ਪੁਲਿਸ ਵੱਲੋਂ ਗੁਪਤ ਤੌਰ ਤੇ ਕੀਤੀਆਂ ਹਜ਼ਾਰਾਂ ਅਣਪਛਾਤੀਆਂ ਲਾਸ਼ਾਂ ਦੇ ਅੰਤਿਮ ਸੰਸਕਾਰਾਂ ਦੀ ਸੱਚਾਈ ਨੂੰ ਬਾਹਰ ਲਿਆਂਦਾ। ਉਹਨਾਂ ਨੇ ਦਰਸਾਇਆ ਕਿ ਕਿੰਨੇ ਨੌਜਵਾਨ ਬੇਕਸੂਰ ਗੁਆਚ ਗਏ ਸਨ। ਇਹ ਖੁਲਾਸੇ ਸਰਕਾਰ ਅਤੇ ਪੁਲਿਸ ਲਈ ਅੱਖਾਂ ਵਿੱਚ ਅੱਖਾਂ ਪਾਉਣ ਵਾਲੇ ਸਨ, ਪਰ ਭਾਈ ਖਾਲੜਾ ਨੇ ਸੱਚਾਈ ਤੋਂ ਮੂੰਹ ਨਹੀਂ ਮੋੜਿਆ। ਉਹ ਕਹਿੰਦੇ ਸਨ ਕਿ ਜੇ ਅਸੀਂ ਅੱਜ ਚੁੱਪ ਰਹੇ ਤਾਂ ਇਤਿਹਾਸ ਸਾਨੂੰ ਕਦੇ ਮਾਫ਼ ਨਹੀਂ ਕਰੇਗਾ। ਉੱਨੀ ਸੌ ਪਚਾਨਵੇਂ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਨੂੰ ਅੰਮ੍ਰਿਤਸਰ ਤੋਂ ਪੁਲਿਸ ਨੇ ਅਗਵਾ ਕਰ ਲਿਆ ਅਤੇ ਕਈ ਦਿਨਾਂ ਤੱਕ ਬੇਹੱਦ ਜ਼ੁਲਮ ਸਹਿਣ ਤੋਂ ਬਾਅਦ ਉਹਨਾਂ ਨੂੰ ਸ਼ਹੀਦੀ ਬਖਸ਼ੀ। ਉਹਨਾਂ ਦੀ ਸ਼ਹਾਦਤ ਨੇ ਪੰਜਾਬ ਅਤੇ ਸੰਸਾਰ ਭਰ ਵਿੱਚ ਮਾਨਵ ਅਧਿਕਾਰਾਂ ਦੀ ਲੜਾਈ ਨੂੰ ਨਵੀਂ ਰੋਸ਼ਨੀ ਦਿੱਤੀ। ਭਾਈ ਖਾਲੜਾ ਅੱਜ ਵੀ ਸਾਨੂੰ ਇਹ ਸਿੱਖ ਦਿੰਦੇ ਹਨ ਕਿ ਇਨਸਾਫ ਦੀ ਲੜਾਈ ਕਦੇ ਅਧੂਰੀ ਨਹੀਂ ਛੱਡਣੀ ਚਾਹੀਦੀ। ਉਹ ਸਿਰਫ ਇੱਕ ਵਿਅਕਤੀ ਨਹੀਂ ਸਨ, ਸਗੋਂ ਉਹ ਉਹਨਾਂ ਲੱਖਾਂ ਪਰਿਵਾਰਾਂ ਦੀ ਆਵਾਜ਼ ਸਨ ਜਿਨ੍ਹਾਂ ਦੇ ਪਿਆਰੇ ਗੁਆਚ ਗਏ ਸਨ। ਇਸ ਕਰਕੇ ਉਹਨਾਂ ਨੂੰ ਲਾਵਾਰਸਾਂ ਦੇ ਵਾਰਿਸ ਕਿਹਾ ਜਾਂਦਾ ਹੈ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਸੱਚ ਅਤੇ ਇਨਸਾਫ ਲਈ ਖੜ੍ਹਾ ਹੋਣਾ ਹੀ ਸਭ ਤੋਂ ਵੱਡੀ ਸੇਵਾ ਹੈ। ਉਹਨਾਂ ਦੀ ਸ਼ਹਾਦਤ ਸਾਡੀ ਕੌਮ ਦੇ ਇਤਿਹਾਸ ਦਾ ਸੋਹਣਾ ਤੇ ਉਹ ਦਰਦਨਾਕ ਪੰਨਾ ਹੈ ਜੋ ਸਾਨੂੰ ਹਮੇਸ਼ਾ ਯਾਦ ਦਿਵਾਉਂਦਾ ਹੈ ਕਿ ਅਨਿਆਏ ਦੇ ਸਾਹਮਣੇ ਚੁੱਪ ਰਹਿਣਾ ਹੀ ਇੱਕ ਅਪਰਾਧ ਹੈ।
ਭਾਈ ਜਸਵੰਤ ਸਿੰਘ ਖਾਲੜਾ ਕੇਵਲ ਇੱਕ ਨਾਮ ਹੀ ਨਹੀਂ, ਸਗੋਂ ਅੱਜ ਮਾਨਵਤਾ ਅਤੇ ਮਨੁੱਖੀ ਅਧਿਕਾਰਾਂ ਦੀ ਪ੍ਰਮੁੱਖ ਆਵਾਜ਼ ਦੇ ਵਿੱਚੋਂ ਯਾਦ ਕੀਤੇ ਜਾਂਦੇ ਹਨ। ਭਾਈ ਸਾਹਿਬ ਜੀ ਦੀ ਕੁਰਬਾਨੀ ਅਤੇ ਕੀਤੇ ਹੋਏ ਕਾਰਜ ਹਮੇਸ਼ਾ ਦੇ ਲਈ ਪ੍ਰੇਰਨਾ ਸਰੋਤ ਰਹੇਗੀ। ਪੰਜਾਬ ਦੇ ਵਿੱਚ ਇਨ੍ਹਾਂ ਹੜ੍ਹਾਂ ਨੂੰ ਲੈ ਕੇ ਜਥੇਦਾਰ ਕੁਲਦੀਪ ਸਿੰਘ ਗੜਗੰਜ ਵੱਲੋਂ ਸਰਕਾਰਾਂ ਦੇ ਉੱਪਰ ਤਿੱਖਾ ਨਿਸ਼ਾਨਾ ਸਾਧਦੇ ਹੋਏ ਇਸ ਦੇ ਕਾਰਨ ਉੱਪਰ ਸਵਾਲ ਕਰਦਿਆਂ ਕਿਹਾ ਕਿ ਪੰਜਾਬ ਨੂੰ ਸਿੱਧੇ ਹੀ ਕਮਜ਼ੋਰ ਕਰਨ ਦੀ ਨੀਤੀ ਵਜੋਂ ਗਿਣਿਆ ਜਾਂਦਾ ਹੈ। ਜਾਣਦੇ ਹਾਂ ਵਿਸਤਾਰ ਸਹਿਤ ਇਸ ਵਿਸ਼ੇਸ਼ ਰਿਪੋਰਟ ਰਾਹੀਂ। ਪੰਜਾਬ ਵਿੱਚ ਵਾਰ-ਵਾਰ ਹੜ੍ਹ ਆਉਣ ਦੇ ਕਾਰਨਾਂ ਦੀ ਕੀਤੀ ਜਾਵੇ ਜਾਂਚ, ਸੱਚ ਲਿਆਇਆ ਜਾਵੇ ਸਾਹਮਣੇ।
ਸ਼੍ਰੀ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਵੱਲੋਂ ਪੰਜਾਬ ਅੰਦਰ ਮੌਜੂਦਾ ਹੜ੍ਹ ਦੀ ਸਥਿਤੀ ਵਿੱਚ ਸਮੂਹ ਪੰਜਾਬੀਆਂ, ਖਾਸਕਰ ਸਿੱਖ ਜਥੇਬੰਦੀਆਂ ਨੂੰ ਵਿਸ਼ੇਸ਼ ਅਪੀਲ ਕੀਤੀ ਗਈ ਹੈ ਕਿ ਇਸ ਆਫਤ ਦੇ ਸਮੇਂ ਵਿੱਚ ਪੰਜਾਬ ਦੇ ਕਿਸੇ ਵੀ ਪਿੰਡ ਵਿੱਚ ਕੋਈ ਮੁਸੀਬਤ ਵਿੱਚ ਫਸਿਆ ਪੰਜਾਬੀ ਬਿਨਾਂ ਛੱਤ ਅਤੇ ਬਿਨਾਂ ਪ੍ਰਸ਼ਾਦੇ ਤੋਂ ਨਾ ਰਹੇ। ਉਹਨਾਂ ਨੇ ਕਿਹਾ ਕਿ ਕਿਸੇ ਦੇ ਵੀ ਪਸ਼ੂ ਚਾਰੇ ਤੋਂ ਬਿਨਾਂ ਭੁੱਖੇ ਨਾ ਰਹਿਣ। ਉਹਨਾਂ ਸੇਵਾ ਕਰ ਰਹੀਆਂ ਸੰਸਥਾਵਾਂ ਨੂੰ ਆਖਿਆ ਕਿ ਹੜ੍ਹ ਪੀੜਤ ਲੋਕਾਂ ਨੂੰ ਮਦਦ ਅਤੇ ਸਹਿਯੋਗ ਦੀ ਸਭ ਤੋਂ ਵੱਧ ਲੋੜ ਪਿੰਡਾਂ ਵਿੱਚੋਂ ਪਾਣੀ ਉਤਰ ਜਾਣ ਤੋਂ ਬਾਅਦ ਪਵੇਗੀ, ਇਸ ਲਈ ਬਾਅਦ ਵਿੱਚ ਪ੍ਰਭਾਵਿਤ ਲੋਕਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ ਪੰਜਾਬ ਭਾਈਚਾਰੇ, ਮੁਹੱਬਤ ਅਤੇ ਇਤਫਾਕ ਕਰਕੇ ਜਾਣਿਆ ਜਾਂਦਾ ਹੈ, ਜੋ ਪਹਿਲਾਂ ਵੀ ਬਹੁਤ ਮੁਸੀਬਤਾਂ ਵਿੱਚੋਂ ਨਿਕਲਿਆ ਹੈ ਅਤੇ ਹੁਣ ਵੀ ਪੰਜਾਬ ਦੀ ਬਨਸਪਤੀ, ਲੋਕ, ਪਸ਼ੂ ਪੰਛੀ ਅਤੇ ਇਸ ਅਤੇ ਇਹ ਧਰਤੀ ਹੜ੍ਹਾਂ ਦੀ ਮੌਜੂਦਾ ਮੁਸੀਬਤਾਂ ਵਿੱਚੋਂ ਵੀ ਬਾਹਰ ਆ ਜਾਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਹੜ੍ਹ ਦੀ ਮਾਰ ਹੈ ਅਤੇ ਪ੍ਰਭਾਵਿਤ ਇਲਾਕਿਆਂ ਦੇ ਪਿੰਡਾਂ ਵਿੱਚ ਪਾਣੀ ਲੋਕਾਂ ਦੇ ਘਰਾਂ ਵਿੱਚ ਵੜਿਆ ਹੈ। ਇਸ ਕਾਰਨ ਜਿੱਥੇ ਘਰਾਂ ਨੂੰ ਨੁਕਸਾਨ ਪੁੱਜਿਆ ਹੈ, ਉੱਥੇ ਹੀ ਪਸ਼ੂ ਮਾਰੇ ਗਏ ਹਨ ਤੇ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋ ਗਈਆਂ ਹਨ। ਉਹਨਾਂ ਨੇ ਕਿਹਾ ਕਿ ਇਸ ਸਥਿਤੀ ਵਿੱਚ ਆਪਸੀ ਪ੍ਰੇਮ, ਇਤਫਾਕ ਤੇ ਭਾਈਚਾਰੇ ਦੀ ਬਹੁਤ ਲੋੜ ਹੈ। ਉਹਨਾਂ ਨੇ ਕਿਹਾ ਕਿ ਭਾਈਚਾਰਕ ਸਾਂਝ ਨਾਲ ਪੰਜਾਬ ਨੇ ਹਮੇਸ਼ਾ ਹੀ ਹਰ ਮੁਸ਼ਕਿਲ ਹੱਲ ਕੀਤੀ ਹੈ। ਅੱਜ ਵੀ ਪੰਜਾਬੀਆਂ ਨੇ ਪੂਰੇ ਸੰਸਾਰ ਦੇ ਲੋਕਾਂ ਨੂੰ ਇਹ ਦੱਸਿਆ ਹੈ ਕਿ ਅਸੀਂ ਔਖੇ ਤੋਂ ਔਖੇ ਸਮੇਂ ਵਿੱਚ ਇੱਕ ਦੂਜੇ ਦੇ ਨਾਲ ਖੜ੍ਹੇ ਖੜ੍ਹੇ ਹਾਂ ਤੇ ਮਦਦ ਕਰ ਰਹੇ ਹਾਂ। ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਕਰ ਰਹੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਤੇ ਸ਼ਖਸੀਅਤ ਸ਼ਖਸੀਅਤਾਂ ਵੱਲੋਂ ਨਿਭਾਈਆਂ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਤੇ ਆਖਿਆ ਕਿ ਜਦੋਂ ਤੱਕ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਨਹੀਂ ਹੋ ਜਾਂਦੀਆਂ, ਸੇਵਾ ਕਾਰਜ ਲਗਾਤਾਰ ਜਾਰੀ ਰੱਖੇ ਰੱਖੇ ਜਾਣ। ਜਥੇਦਾਰ ਕੁਲਦੀਪ ਸਿੰਘ ਗੜਗੰਜ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਗੱਲ ਵੀ ਜ਼ਰੂਰ ਜਾਂਚੀ ਜਾਵੇ ਕਿ ਵਾਰ-ਵਾਰ ਪੰਜਾਬ ਵਿੱਚ ਹੜ੍ਹ ਕਿਉਂ ਆ ਰਹੇ ਹਨ। ਇਸ ਦੇ ਕਾਰਨ ਸਾਹਮਣੇ ਆਉਣੇ ਚਾਹੀਦੇ ਹਨ ਤਾਂ ਜੋ ਪੰਜਾਬ ਵਾਸੀ ਸੁਚੇਤ ਹੋ ਕੇ ਅਗਾਂਹ ਵਾਲੀ ਸੁਰੱਖਿਆ ਦੇ ਪ੍ਰਬੰਧ ਪੁਖਤਾ ਕਰ ਸਕਣ। ਉਹਨਾਂ ਗੁਰੂ ਸਾਹਿਬਾਨ ਦੇ ਸਨਮੁਖ ਅਰਦਾਸ ਕੀਤੀ ਕਿ ਪੰਜਾਬ ਹੜ੍ਹ ਵਾਲੀ ਸਥਿਤੀ ਵਿੱਚੋਂ ਛੇਤੀ ਹੀ ਬਾਹਰ ਆ ਜਾਵੇ ਤੇ ਇੱਥੇ ਦੇ ਲੋਕ ਖੁਸ਼ਹਾਲ ਜੀਵਨ। ਪੰਜਾਬ ਵਿੱਚ ਆ ਰਹੇ ਹਨ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਬਣਾ ਰਹੇ ਨੇ। ਪਿਛਲੇ ਹੜ੍ਹ ਨੂੰ ਕੇਵਲ ਅਜੇ ਇੱਕ ਸਾਲ ਦਾ ਸਮਾਂ ਵੀ ਨਹੀਂ ਬੀਤਿਆ ਤੇ ਇੱਕ ਹੋਰ ਐਸੀ ਤਬਾਹੀ ਆਰਥਿਕ, ਸਮਾਜਿਕ, ਸਰੀਰਕ ਤੇ ਮਾਨਸਿਕ ਸਾਰੇ ਹੀ ਪੱਖਾਂ ਤੋਂ ਇੱਕ ਇਨਸਾਨ ਨੂੰ ਕਮਜ਼ੋਰ ਕਰਨ ਦੇ ਵੀ ਸਮਰੱਥ ਹੁੰਦੀ ਹੈ। ਅਖੀਰ ਇੰਨੇ ਵੱਧ ਪ੍ਰਭਾਵਿਤ ਇਲਾਕਿਆਂ ਦੇ ਕਰਕੇ ਵੀ ਅੱਜ ਤੱਕ ਇਸ ਬਾਰੇ ਮੁਮਕਿਨ ਕੰਮ ਕਿਉਂ ਨਹੀਂ ਕੀਤਾ ਗਿਆ? ਇਹ ਆਪਣੇ ਆਪ ਦੇ ਵਿੱਚ ਸਵਾਲ ਹੈ, ਜਿਸ ਨੂੰ ਜਿਸ ਨੂੰ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਵੱਲੋਂ ਦੱਸਿਆ ਗਿਆ ਹੈ।
PANTHNAMA ਦੇ ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦੇਹੋ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।